ਜੇ ਕਿਸੇ ਦਾ ਪਿੱਛੋਂ ਰਿਸ਼ੀਕੇਸ਼ ਤੋਂ ਰਜਿਸਟ੍ਰੇਸ਼ਨ ਨਹੀਂ ਹੋਇਆ ਤੇ ਉਹ ਇੱਥੋਂ ਆਣ ਕੇ ਆਪਣਾ ਰਜਿਸਟ੍ਰੇਸ਼ਨ ਵੀ ਕਰਵਾ ਸਕਦੇ ਨੇ। ਕਿ ਇਹ ਨਹੀਂ ਕਿ
ਹਉਮੈ ਬੁਝੈ ਤਜ ਸੁਝੈ ਗਿਆਨ।
ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ, welcome ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। I hope ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਸਾਡੀ ਹੋਣ ਲੱਗੀ ਹੈ ਜੀ ਪੈਦਲ ਯਾਤਰਾ ਅੱਜ ਤੋਂ ਸਟਾਰਟ, ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ, ਤੇ ਅਸੀਂ ਸਾਰੇ ਜਾਣੇ ਤਿਆਰ ਹਾਂ ਹਨਾ।
ਅਸੀਂ ਕੱਲ੍ਹ ਵਾਲੇ ਪਾ ਲਏ ਆ।
ਅਸੀਂ ਸੇਮ ਪ੍ਰੋਸੈਸ ਕਿਉਂਕਿ ਮੈਂ ਚੇਂਜ ਕੀਤੇ ਨੇ ਤੇ ਕਿੱਟਾਂ ਸਾਡੀਆਂ ਭਾਰੀਆਂ ਹੋ ਗਈਆਂ ਨੇ, ਕਿਉਂਕਿ ਅਸੀਂ ਨਿਆਣੇ ਦੇ ਵੀ ਰੱਖਣੇ ਨੇ ਤੇ ਆਪਣੇ ਵੀ ਥੋੜ੍ਹੇ। ਹੁਣ ਰਾਤ ਦੇ ਇੱਕ ਸੂਟ ਹੀ ਰੱਖਿਆ, ਜ਼ਿਆਦਾ ਰੱਖੇ ਨਹੀਂ ਹੈਗੇ। ਤੇ ਕਿਉਂਕਿ ਰਾਤੀ ਕਮਰਾ ਮਿਲਿਆ ਨਹੀਂ ਉੱਥੇ, ਗੁਰਦੁਆਰਾ ਸਾਹਿਬ ਤੇ ਕਮਰਾ ਨਹੀਂ ਮਿਲਦਾ ਹੈਗਾ ਦਿਨਾਂ 'ਚ, ਸਾਨੂੰ ਬਾਹਰੋਂ ਪ੍ਰੋਵਾਈਡ ਕਰਨਾ ਪੈਣਾ ਆ। ਤੇ ਬਾਹਰੋਂ ਅਸੀਂ ਇੱਕ ਸਾਨੂੰ ਪਿੱਛੋਂ ਕੋਈ 4000 ਕਮਰੇ ਦਾ ਮੰਗਦਾ, ਲੇਕਿਨ ਅਸੀਂ 16 ਮੈਂਬਰ ਹੋਣ ਕਰਕੇ ਅਸੀਂ ਚਾਰ ਕਮਰੇ ਰਾਤੀ ਬੁੱਕ ਕੀਤੇ, 3000 'ਚ ਸਾਨੂੰ ਕਮਰਾ ਮਿਲ ਗਿਆ ਸੀ। ਤੇ ਤੁਸੀਂ ਵੀ ਆਪਣਾ ਕਮਰੇ ਦਾ ਪਹਿਲਾਂ ਬੁਕਿੰਗ ਕਰਕੇ ਉੱਥੋਂ ਪਿੱਛੋਂ ਹੀ ਆਓ ਤੇ ਤੁਹਾਨੂੰ ਵਧੀਆ ਰਹੇਗਾ, ਕਿਉਂਕਿ ਇੱਦਾਂ ਮੌਕੇ 'ਤੇ ਆਣ ਕੇ ਕਮਰਾ ਨਹੀਂ ਮਿਲਦਾ ਹੈਗਾ। ਤੁਸੀਂ ਇਸ ਕਰਕੇ ਆਹ ਦਿਨਾਂ ਵਿੱਚ ਆਉਣਾ ਤੇ ਕਮਰੇ ਤੁਹਾਨੂੰ ਪਹਿਲਾਂ ਬੁੱਕ ਕਰਨੇ ਪੈਣੇ ਆ। ਹਾਂਜੀ।
ਚਲੋ ਚੱਲੀਏ, ਚਲੋ, ਲੇਟ ਬਹੁਤ।
ਹਉਮੈ ਬੁਝੈ ਤਜ ਸੁਝੈ ਗਿਆਨ।
ਗਾਇਸ, ਆ ਦੇਖੋ, ਇੱਥੇ ਕਿੰਨੇ ਬਾਦਲ ਆ, ਕਿੰਨੇ ਥੱਲੇ ਆਏ ਬਾਦਲ। ਮੈਨੂੰ ਤਾਂ ਲੱਗਦਾ ਪਿਆ ਜੰਨਤ ਵਿੱਚ ਆ ਗਏ ਆਪਾਂ, ਹੈਂ। ਤੇ ਹੁਣ ਆਪਾਂ ਸ਼ੁਰੂ ਕਰਤਾ ਜਾਣਾ। ਹੁਣ ਆਪਾਂ ਦੇਖੋ ਜਾਂਦੇ ਪਏ ਆ, ਹੈਂ। ਤੇ ਸਾਡੀ ਗੱਡੀ ਮਿਲਦੀ ਨਹੀਂ ਪਈ। ਗੱਡੀ ਆਪਾਂ ਇੱਥੇ ਲਾਈ ਸੀ ਔਰ ਮਿਲ ਗਈ ਮੈਨੂੰ। ਗਾਇਸ, ਉਹ ਦੇਖੋ, ਤੁਹਾਨੂੰ ਮੈਂ ਦਿਖਾਣਾ। ਉਹ ਰਹੀ, ਬਲੈਕ ਵਾਲੀ ਆ, ਬਲੈਕ ਵਾਲੀ। ਤੇ ਆ ਰਾਜਵੀਰ, ਓਏ ਰਾਜਵੀਰ।
ਹੋਣ ਲੱਗੀ ਗਾਇਸ ਆਪਣੀ ਅੱਜ ਦੀ ਸਟਾਰਟ ਯਾਤਰਾ, ਪੈਦਲ ਯਾਤਰਾ ਅੱਜ ਦੀ ਆਪਣੀ ਸਟਾਰਟ। ਸੰਗਤ ਕਾਫੀ ਨਾਲ। ਉਹ ਡੋਗੀ, ਉਹ ਡੋਗੀ, ਡੋਗੀ ਥੱਲੇ। Sorry, sorry, sorry. ਦੇਖੋ ਪਾਣੀ ਕਿੰਨੀ ਤੇਜ਼ ਆ ਰਿਹਾ। ਓ ਹੋ। ਚਲੋ ਵਧੀਆ, ਵਾਹਿਗੁਰੂ ਆਪਣੇ ਅੰਗ ਸੰਗ ਸਹਾਈ ਨੇ। ਚੜ੍ਹਦੇ ਜਾਓ, ਵਾਹਿਗੁਰੂ ਵਾਹਿਗੁਰੂ ਕਰਦੇ ਜਾਓ।
ਓ ਮਾਈ, ਰਾਜਵੀਰ ਵੀ ਆਪਣੀ ਹਾਜ਼ਰੀ ਭਰਦਾ ਹੋਇਆ ਪੈਦਲ ਪੈਦਲ ਟਰੈਕਿੰਗ ਕਰਦਾ ਪਿਆ ਰਾਜਵੀਰ। ਬਹੁਤ ਤੁਰੇ ਜਾਣਾ, ਤੁਰੇ ਚਲੋ, ਤੁਰੇ ਚਲੋ, ਤੁਰੇ ਚਲੋ, ਤੁਰੇ ਚਲੋ। ਰਾਜਵੀਰ ਬਾਂਹ ਕਿੱਦਾਂ ਮਾਰਦਾ। ਗਾਇਜ਼, ਇੱਥੋਂ ਆਪਾਂ ਕਰਵਾ ਚੁੱਕੇ ਹਾਂ ਜੀ ਇੱਕ ਗੱਡੀ ਜਿਹੜੀ ਪਰ ਪਰਸਨ 50 ਰੁਪਏ 'ਚ ਹੁੰਦੀ ਆ। ਸੋ ਆਪਾਂ ਸਾਰਿਆਂ ਨੇ ਕਰਵਾ ਲਈ। ਇਹ ਸ਼ੇਅਰਿੰਗ ਗੱਡੀ ਹੁੰਦੀ ਆ ਤੇ ਇਹ 2-3 4 ਕਿਲੋਮੀਟਰ ਜਾਏਗੀ ਉੱਪਰ, ਉਸ ਤੋਂ ਬਾਅਦ ਫਿਰ ਟਰੈਕਿੰਗ ਸਟਾਰਟ ਹੋ ਜੂਗੀ।
4 ਕਿਲੋਮੀਟਰ
ਤੇ ਬਾਕੀ ਆਪਣੇ ਨਾਲ ਦੇ ਸਾਥੀ ਜਿਹੜੇ ਉਹ ਚੱਲ ਚੁੱਕੇ ਹੋਏ ਆ, ਅਸੀਂ ਹੋ ਗਏ ਲੇਟ। ਸੋ ਆਪਾਂ ਹੁਣ ਜਾ ਰਹੇ ਹਾਂ। ਚੈੱਕ ਕਰੋ ਤੁਸੀਂ ਇੱਧਰ ਗਾਇਜ਼, ਇੰਨਾ ਨੀਚੇੋਂ ਆਪਾਂ ਆਏ ਉੱਪਰ। ਹੈਲੀਪੈਡ ਕਿੱਥੇ? ਉਹ ਹੈਲੀਪੈਡ ਬਣਿਆ ਹੋਇਆ, ਦੇਖੋ ਗਾਇਜ਼, ਇਹ ਹੈਗਾ ਹੈਲੀਪੈਡ। ਜਿਹੜਾ ਕੋਈ ਹੈਲੀਪੈਡ ਤੇ ਆਉਣਾ ਚਾਹੁੰਦਾ ਹੈ, ਉਹਦਾ ਕਿਰਾਇਆ ਕੀ ਹੈ?
15,000
ਓਏ ਹਾਂ, 15,000, 15,000 ਆਉਣ ਜਾਣ ਚ, ਆਣ ਕੇ ਜਾਣ ਜਾਣੀ। ਸੋ ਕਾਫੀ ਲੋਕ ਜਿਹੜੇ ਆ ਹੈਲੀਪੈਡ ਤੇ ਵੀ ਆਉਂਦੇ ਆ, ਬਟ ਆਪਾਂ ਨਹੀਂ ਕਰਵਾਇਆ ਹੈਗਾ। ਅਸੀਂ ਕਿਹਾ ਵੀ ਜਿੰਨੀ ਟਰੈਕਿੰਗ ਹੋ ਸਕਦੀ ਆਪਾਂ ਕਰਾਂਗੇ। ਸੋ ਰਾਜਵੀਰ ਨੇ ਵੀ ਥੋੜੀ ਜਿਹੀ ਮਤਲਬ ਆਪਣੀ ਪਾਈ ਸੇਵਾ ਤੁਰਨ ਤੇ। ਸੋ ਥੋੜਾ ਜਿਹਾ ਤੁਰਿਆ ਸੀ, ਪਰ ਘਬਰਾਉਂਦਾ ਨਹੀਂ ਹੈਗਾ ਸਾਡਾ ਮੁੰਡਾ, ਘਬਰਾਉਂਦਾ ਨਹੀਂ। ਕਹਿੰਦਾ ਛੱਡੋ, ਇਹ ਕਹਿੰਦਾ ਮੈਨੂੰ ਛੱਡੋ, ਮੈਂ ਆਪੇ ਤੁਰਾਂ, ਮੈਨੂੰ ਫੜੋ ਨਾ ਤੁਸੀਂ। ਤੇ ਉਹ ਫਿਰ ਚੜਾਈ ਤੋਂ ਮੈਂ ਕਿਹਾ ਡਿੱਗਣ ਦਾ ਡਰ ਆ, ਸੋ ਆਪਾਂ ਇਹਨੂੰ ਨਹੀਂ ਇੰਨਾ ਉਹ ਕਰਦੇ ਹੈਗੇ। ਸੋ ਚਲੋ ਹੁਣ ਮਿਲਦੇ ਆ ਗਾਇਸ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਵਲੌਗ ਦੇਖਣਾ ਸਾਰਿਆਂ ਨੇ, ਵਿਊ ਚੈੱਕ ਕਰਿਓ ਗਾਇਸ। ਹੁਣ ਗਾਂਗਰੀਆ ਜਾਣੀ ਆ। ਗਾਂਗਰੀਆ ਆਪਾਂ ਭਾਜੀ ਨੂੰ ਮਿਲਾਂਗੇ, ਉੱਤਰਾਖੰਡ ਵਲੌਗਰ ਨੂੰ, ਜਿਨ੍ਹਾਂ ਨੂੰ ਕੋਸ਼ਿਸ਼ ਕਰਾਂਗੇ ਜੇ ਉਹ ਸਾਨੂੰ ਮਿਲ ਗਏ ਤੇ ਆਪਾਂ ਉਹਨਾਂ ਨੂੰ ਆਪਣੇ ਵਲੌਗ ਵਿੱਚ ਵੀ ਲਵਾਂਗੇ। ਸੋ ਜੁੜੇ ਰਹੋ ਵਲੌਗ ਦੇ ਨਾਲ। ਸਾਰੀ ਆਪਾਂ ਜਾਣਕਾਰੀ ਜਿੰਨੀ ਹੋ ਸਕੀ, ਜਿੱਦਾਂ ਜਿੱਦਾਂ ਅਸੀਂ ਮਤਲਬ ਟਰੈਕ ਕੀਤਾ ਵਾ, ਜੋ ਜੋ ਸਾਨੂੰ ਆਇਆ ਪ੍ਰੋਬਲਮਸ ਆਈਆਂ ਜਾਂ ਬੈਨੀਫਿਟਸ ਹੋਇਆ, ਜੋ ਮਤਲਬ ਜਿੰਨਾ ਵੀ ਖਰਚਾ, ਸਾਰਾ ਰਿਲੇਟਿਡ ਆਪਾਂ ਇਹਦੇ ਵਿੱਚ ਡਿਸਕਸ ਕਰਾਂਗੇ, ਸਾਰਾ ਕੁਝ ਦੱਸਾਂਗੇ। ਸੋ ਹਜੇ ਤੱਕ ਤਾਂ ਓਕੇ ਆ, ਓਕੇ ਰਿਪੋਰਟ ਆ, ਓਕੇ ਰਿਪੋਰਟ ਆ ਨਾ। ਗਾਇਸ, ਜਿੱਦਾਂ ਜਿੱਦਾਂ ਆਪਾਂ ਥੱਲੇ ਜਾਈ ਉੱਪਰ ਜਾਈ ਜਾ ਰਹੇ ਹਾਂ, ਬੱਦਲ ਥੱਲੇ ਆਈ ਜਾਣ ਡੇ। ਹੁਣ ਆਪਾਂ ਬੱਦਲਾਂ ਵਿੱਚ ਜਾ ਰਹੇ, ਬੱਦਲਾਂ ਵਿੱਚ। ਕੈਸੇ ਕਰੋ ਫੀਲਿੰਗ ਕਿੱਦਾਂ ਦੀ ਹੋਏਗੀ ਫੀਲਿੰਗ? ਓਹੋ ਮਾਈ ਗੋਡ, ਸਵਰਗ, ਸਵਰਗ ਵਿੱਚ ਚੱਲੇ ਅੱਜ ਅਸੀਂ, ਸਵਰਗ ਵਿੱਚ।
ਹਾਂਜੀ ਗਾਇਸ, ਇੱਥੇ ਪੁਲਨਾ ਤੱਕ ਗੱਡੀ ਆ ਗਈ। ਜਿਹੜੇ ਆਪਣੇ ਕਾਰਡ ਬਣੇ ਸੀ ਆਪਾਂ, ਉਹ ਕਾਰਡ ਇੱਥੇ ਆਪਣੇ ਆਪਣੇ ਸਕੈਨ ਹੋਣੇ ਨੇ। ਰਜਿਸਟ੍ਰੇਸ਼ਨ ਜਿਹੜੀ ਹੋਈ ਸੀ ਆਪਣੀ, ਉਹ ਇੱਥੇ ਸਕੈਨ ਹੋ ਕੇ ਤੇ ਫਿਰ ਆਪਾਂ ਅੱਗੇ ਲਈ ਜਾਣਾ ਹੈ। ਪੁਲਨਾ ਤੱਕ ਆਪਾਂ ਗੱਡੀ ਤੇ ਆ ਗਏ ਆ, ਅੱਗੋਂ ਸਾਰੀ ਪੈਦਲ ਯਾਤਰਾ ਹੀ ਹੈ। ਜੇ ਕਿਸੇ ਦਾ ਪਿੱਛੋਂ ਰਿਸ਼ੀਕੇਸ਼ ਤੋਂ ਰਜਿਸਟ੍ਰੇਸ਼ਨ ਨਹੀਂ ਹੋਇਆ ਤੇ ਉਹ ਇੱਥੋਂ ਆਣ ਕੇ ਆਪਣਾ ਰਜਿਸਟ੍ਰੇਸ਼ਨ ਵੀ ਕਰਵਾ ਸਕਦੇ ਨੇ। ਕਿ ਇਹ ਨਹੀਂ ਕਿ ਜੇ ਆਪਣਾ ਉੱਥੋਂ ਨਹੀਂ ਹੋਇਆ ਤੇ ਅੱਗੋਂ ਆਪਾਂ ਐਂਟਰੀ ਨਹੀਂ ਮਿਲਣੀ। ਇੱਥੋਂ ਹੋ ਸਕਦਾ ਆਪਣਾ, ਇੱਥੇ ਵੀ ਐਂਟਰੀ ਮਿਲ ਸਕਦੀ, ਰਜਿਸਟ੍ਰੇਸ਼ਨ ਹੋ ਸਕਦਾ, ਆਪਾਂ ਇੱਥੋਂ ਵੀ ਕਰਵਾ ਸਕਦੇ ਆਣ ਕੇ। ਰਸਤੇ 'ਚੋਂ ਆਪਾਂ ਮਿਲ ਸਕਦੇ, ਰਜਿਸਟ੍ਰੇਸ਼ਨ ਕਰਾ ਸਕਦੇ ਘੋੜਿਆਂ ਦੀ, ਜੇ ਘੋੜੇ ਤੇ ਜਾਣਾ ਕਿਸੇ ਨੇ। ਲੇਕਿਨ ਅਸੀਂ ਤੇ ਹਜੇ ਤੱਕ ਮਹਾਰਾਜ ਦੀ ਕਿਰਪਾ ਰਵੇ, ਇੱਦਾਂ ਜਾਈਏ। ਜੇ ਇੱਥੋਂ ਨਹੀਂ ਤੇ ਇੱਥੋਂ ਰਜਿਸਟ੍ਰੇਸ਼ਨ ਕਰਵਾਉਣੀ ਪੈਣੀ ਆਪਾਂ ਨੂੰ, ਜੇ ਆਪਾਂ ਘੋੜਿਆਂ ਤੇ ਜਾਣਾ ਆ। ਤੇ ਮੈਂ ਪੁੱਛਿਆ ਨਹੀਂ ਉਹਦਾ ਕੀ ਖਰਚਾ ਆ, ਉਹ ਮੈਂ ਤੁਹਾਨੂੰ ਦੱਸ ਦਾਂਗਾ ਛੇਤੀ ਵੀਡੀਓ ਵਿੱਚ ਪਤਾ ਕਰਕੇ ਨਾ। ਖੱਚਰਾਂ ਤੇ ਹੈਗੀਆਂ, ਖਰਚਾ ਕਿੰਨਾ ਇਹਨਾਂ ਦਾ ਇਹ ਨਹੀਂ
ਖੱਚਰਾਂ ਦਾ ਖਰਚਾ ਨਹੀਂ ਪਤਾ ਜੀ।
ਤੇ ਇਹ ਮੈਂ ਤੁਹਾਨੂੰ ਦੱਸ ਦਾਂਗਾ ਜ਼ਰੂਰ ਪਤਾ ਕਰਕੇ। ਓਏ ਓਏ ਓਏ,
ਪ੍ਰਸ਼ਾਦ ਵਾਹਿਗੁਰੂ ਜੀ ਲੈ ਕੇ ਜਾਇਓ ਪ੍ਰਸ਼ਾਦ।
ਇੱਧਰ ਵੀ ਸਫੇਦ ਹੋਈ ਆ। ਉਧਰ ਦੇ
ਲੰਗਰ ਲਾਉਣੇ ਆਉਣੇ ਡਰਦੇ ਨਹੀਂ ਹੈ।
ਦੇਣੇ ਤੁਹਾਨੂੰ ਵੀ। ਵਾਹਿਗੁਰੂ, ਓਏ ਮਾਸੀ ਦੀ ਬਰਸੀ ਹੈ ਤੇ ਉਹ ਭਾਜੀ ਵੱਲੋਂ ਪ੍ਰਸ਼ਾਦ ਸਾਰਿਆਂ ਨੂੰ।
ਅੱਜ 4 ਸਾਲ ਹੋ ਗਏ ਕਹਿੰਦੇ। ਲੰਗਰ ਸਾਹਿਬ ਫੜ ਲਓ, ਫੜ ਲਓ ਰਾਜਵੀਰ ਨੂੰ, ਫੜ ਲਓ। ਰਾਜਵੀਰ, ਰਾਜਵੀਰ ਕਿੱਥੇ ਬੈਠਾ ਸੀ? ਝੂਲੇ ਤੇ ਬੈਠਾ ਸੀ। ਬਾ ਝੂਲੇ ਤੇ, ਝੂਲੇ ਤੇ ਬੈਠਾ। ਗਾਇਸ ਥੱਕ ਗਿਆ ਰਾਜਵੀਰ ਵੀ ਹੁਣ, ਬਸ ਹੋ ਗਈ ਹੁਣ। ਆਹ ਨਿੱਕੇ ਨਿੱਕੇ ਬੱਚੇ ਜਾ ਰਹੇ ਆ, ਪੂਰੇ ਜੋਰਾਂ ਸ਼ੋਰਾਂ ਨਾਲ ਦਰਸ਼ਨ ਕਰਨ ਜਾ ਰਹੇ। ਗਾਇਸ ਚੜ੍ਹਾਈ ਤਾਂ ਬਹੁਤ ਜ਼ਿਆਦੀ, ਪਰ ਹੁਣ ਆ ਗਈ ਢਲਾਣ, ਹੁਣ ਆਪਾਂ ਨੀਚੇ ਭੱਜੇ ਜਾਣ ਡਏ ਆ। ਨਾਲ ਨਾਲ ਜਾ ਰਹੀ ਹੈ ਜੀ ਨਦੀ, ਨਦੀ ਦਾ ਝਰਨਾ ਵਗਦਾ ਪਿਆ ਨਾਲ ਨਾਲ ਝਰਨਾ। ਥੋੜਾ ਜਿਹਾ ਇੱਥੇ ਕਿ ਗਰਮ ਮੌਸਮ ਆ ਗਿਆ ਆ, ਜਿੱਦਾਂ ਧੁੱਪ ਨਿਕਲ ਆਈ ਆ। ਅੱਗੇ ਜਾ ਕੇ ਕਹਿੰਦੇ ਮੌਸਮ ਠੰਡਾ ਆ, ਅੱਗੇ ਤੁਸੀਂ ਖੁਸ਼ ਹੋ ਜਾਓਗੇ ਮੌਸਮ ਦੇਖ ਕੇ ਨਾ। ਗਰਮੀ ਨਾ ਹੋਵੇ ਤੇ ਫਿਰ ਓਕੇ ਆ ਟਰੈਕਿੰਗ।
ਇਹ ਸੰਗਤ ਦਰਸ਼ਨ ਕਰਕੇ ਆ ਰਹੀ ਹੈ ਗਾਇਸ, ਦਰਸ਼ਨ ਕਰਕੇ ਆ ਚੁੱਕੀ ਹੋਈ। ਅੱਗੇ ਤਾਂ ਦੱਸਦੇ ਪਏ ਮੌਸਮ ਠੀਕ ਆ, ਪਰ ਇੱਥੇ ਤਾਂ ਗਰਮੀ ਲੱਗਦੀ ਆ, ਤੁਰੇ ਜਾਂਦਿਆਂ ਨੂੰ ਸਗੋਂ ਲੱਗਦੀ ਆ ਗਰਮੀ। ਕੀ ਲੱਛੀ ਪੀ ਲੋ ਗਾਇਸ। ਹੁਣ ਇੱਥੇ ਰੁਕੇ ਆਪਾਂ, ਲੱਸੀ ਪੀ ਰਹੇ ਆ, ਠੰਡੀ ਠੰਡੀ ਲੱਸੀ, ਮਸਾਲਾ ਲੱਸੀ, ਮਸਾਲਾ ਲੱਸੀ, ਮਸਾਲਾ ਲੱਸੀ। ਲੱਛੀ ਪੀਣੀ ਨਹੀਂ ਪੀਣੀ ਜੀ? ਪੀ ਲੋ, ਲੈ ਪੀ ਲਾ। ਟੌਫੀ ਲਾ ਦੇ ਦੋ, ਟੌਫੀ ਲਾਓ। ਹੱਥ ਦੇਖੋ ਤੁਸੀਂ, ਜਿੱਦਾਂ ਮਹਿੰਦੀ ਲੱਗੀ ਆ ਡੰਡਿਆਂ ਦੇ, ਸਾਰਾ ਰੰਗ ਲੱਗ ਗਿਆ ਜਿੱਦਾਂ ਮਹਿੰਦੀ ਲਾ ਕੇ ਆਏ।
ਉਹਨੇ ਕਹਿੰਦੇ ਸਹੇਲੀਆਂ ਦੇ ਤਾਰੇ ਧੋ ਲਿਆਂਦੇ ਅੰਬਰਾਂ ਤੋਂ, ਇੱਥੋਂ ਹੇਮਕੁੰਟ ਤੇ ਆਪਣੀ ਚੜੀ ਜਾਂਦੀ। ਆਉਂਦੀਆਂ ਬੀਬੀਆਂ ਆਵੇ ਰਾਜ ਕੋਈ ਚਾਰ ਤੇ ਪਿੱਛੇ ਰਹਿ ਗਏ। ਨਹੀਂ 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 ਨਹੀਂ। ਹਾਂਜੀ ਗਾਇਸ, ਅੱਧੇ ਰਸਤੇ ਵੀ ਨਹੀਂ ਹਜੇ ਤੱਕ ਪਹੁੰਚੇ, ਲੇਕਿਨ ਬੱਸ ਬੱਸ ਹੋ ਗਈ ਹੈ, ਲੱਤਾਂ ਦੁਖਣ ਲੱਗ ਗਈਆਂ ਨੇ। ਆਹ ਰਾਜਵੀਰ ਨੂੰ ਕੈਰੀ ਬੈਗ 'ਚ ਕੀਤਾ ਸੀ, ਉਹ ਕਾਫੀ ਟਾਈਮ ਬਾਅਦ ਕੈਰੀ ਬੈਗ 'ਚ ਪਾਇਆ ਇਹਨੂੰ, ਜਿਹਦੇ ਕਰਕੇ ਇਹਨੇ ਬਹੁਤ ਟਾਇਟ ਮਹਿਸੂਸ ਕਰਦਾ ਸੀ ਆਪਣੇ ਆਪ ਨੂੰ। ਤੇ ਫਿਰ ਕਹਿੰਦਾ ਮੋਢਿਆਂ 'ਤੇ ਚੱਕੋ ਮੈਨੂੰ। ਤੇ ਹੁਣ ਰਸਤੇ ਰੁਕੇ ਆ ਪੰਜਾਬੀ ਢਾਬੇ ਤੇ, ਤੇ ਖਾ ਲਈਏ। ਸਵੇਰ ਦੀ ਚਾਹ ਤੇ ਪਰਾਠਾ ਛਕਿਆ ਸੀ। ਤੇ ਇਸ ਤੋਂ ਬਾਅਦ ਇਹ ਅਗਲੀ ਦੀ ਯਾਤਰਾ ਸਫਰ ਕਰਦੇ ਹਾਂ। ਮਹਾਰਾਜ ਅੱਗੇ ਜਿੱਥੇ ਤੱਕ ਲੈ ਦੇ ਸਹੀ ਤਾਂ ਅੱਗੇ ਵੀ ਸਹੀ ਸਲਾਮਤ ਨਾਲ ਮਹਾਰਾਜ ਪਹੁੰਚਾ ਲੈਣ ਆਪਣੇ ਕੋਲ। ਦੇਖੋ ਦ੍ਰਿਸ਼, ਨਾਲ ਨਾਲ ਤੁਰਦੇ ਜਾਓ, ਨਾਲ ਨਾਲ ਕੁਦਰਤ ਨੂੰ ਮਾਣਦੇ ਜਾਓ, ਨਜ਼ਾਰਾ ਹੀ ਵੱਖਰਾ। ਪਰੌਂਠੇ ਛਕ ਕੇ ਮੈਂ ਆਪ ਹੀ ਕਿਹਾ, ਮੈਂ ਕਿਹਾ ਅੱਧਾ ਘੰਟਾ ਰੁਕਣਾ, ਸਭ ਤੋਂ ਪਹਿਲਾਂ ਮੈਂ ਹੀ ਰੁਕ ਗਿਆ ਪਹਿਲਾਂ ਹੀ, ਥੱਕ ਜਾਂਦਾ ਬੰਦਾ। ਚਲੋ ਹੌਲੀ ਹੌਲੀ ਤੁਰਦੇ ਜਾਓ। ਦੇਖੋ ਕਿੰਨਾ ਵਧੀਆ ਪਾਣੀ ਆਉਂਦਾ ਜੇ ਨਹਾਈਏ। ਆਓ ਪੱਥਰ ਉੱਪਰ, ਉਹ ਮੁੰਡੇ ਵਿੱਚ ਖੜੇ।
ਸਾਡੀ ਫੋਟੋ ਖਿੱਚ ਕੇ।
ਉਹ ਪਾਣੀ ਓਏ, ਉਹ ਦੇਖੋ ਕਿੰਨਾ ਪਾਣੀ ਉਹ। ਜ਼ਿੰਦਗੀ ਦੇ ਮਜ਼ੇ ਮਜ਼ੇ ਮਜ਼ਾ ਮਜ਼ੇ ਮਜ਼ਾ। ਖੇਲਦਾ ਹੀ ਫੋਟੋ ਸ਼ੂਟ ਕਰਾਉਣ ਦਿਆ ਖੜਾ ਹੋ ਕੇ, ਕਹਿੰਦਾ ਮੇਰੀ ਫੋਟੋ ਖਿੱਚੋ। ਹਾਂ ਤੇ ਵਿਚਾਰੀ ਹੌਲੀ ਹੌਲੀ ਪਿੱਛੇ ਆ ਜਾਂਦੀ। ਮੈਂ ਕਿਹਾ ਕਰਾ ਦੇਣਾ ਖੱਚਰ, ਕਹਿੰਦੀ ਨਹੀਂ ਕਰਾਣੀ, ਨਹੀਂ ਕਰਾਣੀ, ਤੁਹਾਡੇ ਨਾਲ ਹੀ ਜਾਣਾ, ਹੌਲੀ ਹੌਲੀ ਜਾਣਾ, ਸਾਹ ਲੈਂਦੇ ਚੱਲ ਜਾਣੇ, ਕਹਿੰਦੇ ਖੱਚਰ ਨਹੀਂ ਕਰਾਉਣੀ।
ਰਸਤੇ 'ਚ ਵਾਹਿਗੁਰੂ ਆਹ ਦੇਖਣ ਨੂੰ ਮਿਲੇਗਾ ਤੁਹਾਨੂੰ, ਮਖੀਰ ਲੱਗਾ ਉੱਪਰ ਬਹੁਤ ਜ਼ਿਆਦਾ। ਇੱਧਰ ਧਿਆਨ ਨੇ ਆ, ਥੱਕ ਗਏ ਅੱਜ। ਉਹ ਵਾਹਿਗੁਰੂ ਕਿਰਪਾ ਰੱਖਣ। ਸੁਖਵੀਰ ਜਾਈ ਜਾਂਦਾ ਪਿਆ ਅੱਗੇ। ਹਾਂਜੀ ਗਾਇਸ, ਹੁਣ ਰਸਤੇ 'ਚ ਫਿਰ ਕਿ ਇੱਥੋਂ ਰਹਿ ਗਿਆ ਆ, 1.5 ਕਿਲੋਮੀਟਰ ਰਹਿ ਗਿਆ ਆ ਕਿ ਉਹ ਥੋੜ੍ਹਾ ਅੱਧਾ ਕਿਲੋਮੀਟਰ ਥੋੜ੍ਹਾ ਜਿਹਾ ਚੜ੍ਹਾਅ ਹੈ, ਬਾਕੀ ਸਿੱਧਾ ਹੀ ਹੈ। ਤੇ ਫਾਸਟ ਫਾਸਟ ਹੋਏਗੀ, ਕੀ ਕਹਿ ਸਕਦੇ ਹਾਂ, ਥਕਾਵਟ ਬਹੁਤ ਹੋਈ ਹੋ ਜਾਂਦੀ ਹੈ। ਤੇ ਉਹ ਸੁਖਵੀਰ ਨੂੰ ਹੁਣ ਇੱਥੇ ਖਵਾ ਪਿਲਾ ਕੇ, ਕਿਉਂਕਿ ਉਹੀ ਮੈਂ ਕਿਹਾ ਜਿਹੜਾ ਤੂੰ ਉਹੀ ਖੱਚਰਾਂ ਤੇ ਲਾਉਣੇ ਪੈਸੇ।
ਚਾਹ ਪੀਤੀ, ਚਾਹ।
ਚਾਹ ਪੀਤੀ ਅਸੀਂ, ਇਹ ਕਹਿੰਦੀ ਚਾਹ ਪਿਲਾਓ, ਚਾਹ ਪਿਲਾਓ।
ਪਾਰਲੇ ਜੀ। ਆਹ ਕੁੜੀ ਦਾ ਰੌਲਾ ਪੈਣ ਡਿਆ ਨਾ, ਕੁੜੀ ਕਹਿੰਦੀ ਮੇਰੀ ਫੋਟੋ ਲਾਈ।
ਤੇ ਬਹੁਤ ਹੁਣ ਵੇਖੋ, ਬਾਕੀ ਸਾਰੇ ਪਹੁੰਚ ਗਏ ਨੇ, ਅਸੀਂ ਸਾਰਿਆਂ ਤੋਂ ਲੇਟ ਆ, ਜਿਹੜੇ ਆਪਣੇ ਪਰਿਵਾਰ ਚੋਂ ਆਪਣੀ ਫੈਮਿਲੀ ਨਾਲ ਆਏ ਨਾ, ਆਪਣੀ ਗੱਡੀ 'ਚ ਆਏ ਜਿਹੜੇ, ਉਹ ਸਾਰਿਆਂ ਨਾਲੋਂ ਆਪਾਂ ਲੇਟ ਆ। ਤੇ ਹੁਣ ਵੇਖੋ ਉਹਨਾਂ ਨੇ ਕਮਰਾ ਲਿਆ ਨਹੀਂ ਲਿਆ, ਕੀ ਪ੍ਰੋਬਲਮ, ਉਹ ਬਾਕੀ ਜਾ ਕੇ ਪਤਾ ਲੱਗੇਗਾ, ਕਿਉਂਕਿ ਬੈਗ ਵੀ ਜਿਹੜੇ ਸੀ ਉਹ ਸਾਰੇ ਇਹ ਭੇਜਤੇ ਪਹਿਲਾਂ ਹੀ, ਤੇ ਹੁਣ ਖਾਣ ਪੀਣ ਦਾ ਸਮਾਨ ਵੀ ਉਹਦੇ ਵਿੱਚ ਹੀ ਸਾਰਾ, ਇਸ ਕਰਕੇ ਸਾਨੂੰ ਰਸਤੇ ਤੋਂ ਲੈਣਾ ਪੈਣ ਡਿਆ। ਤੇ ਛਕ ਲਈ ਚਾਹ ਚੂਹ ਸਾਰਿਆਂ ਨੇ।
ਡਬਲ ਰੇਟ ਤੇ ਗਾਇਜ਼ ਉਹ ਵੀ।
ਡਬਲ ਟ੍ਰਿਪਲ ਹੋ ਜਾਂਦਾ ਆ, ਤੇ ਜਿਉਂ ਜਿਉਂ ਆਪਾਂ ਉੱਪਰ ਚੜ੍ਹੀ ਜਾਣਾ, ਉਹ ਰੇਟ ਵਧੀ ਜਾਣਾ ਆ। ਇਸ ਕਰਕੇ ਕੋਸ਼ਿਸ਼ ਕਰੋ ਜਿੰਨਾ ਤੁਸੀਂ ਕੈਰੀ ਕਰ ਸਕਦੇ ਹੋ ਪਿੱਛੋਂ ਹੀ, ਤੇ ਓਨਾ ਤੁਸੀਂ ਕਰਕੇ ਆਓ। ਇੱਥੇ ਤੇ ਉੱਪਰ ਆਣ ਕੇ ਬਹੁਤ ਜ਼ਿਆਦਾ ਹੋ ਜਾਂਦਾ, ਪਰ ਫਿਰ ਵੀ ਜਿੰਨਾ ਲੈਣਾ ਓਨਾ ਲੈ ਹੀ ਲੈਣਾ ਆ, ਉਹ ਇੰਨਾ ਨਹੀਂ ਦੇਖਦੇ।
ਖਾਧਾ ਹੀ ਜਾਂਦਾ, ਨਿਆਣੇ ਤੇ ਛੱਡਦੇ ਹੀ ਨਹੀਂ ਨਾ, ਫਿਰ ਨਿਆਣੇ ਤੇ ਕਹਿੰਦੇ ਬੋਤਲ ਡਿੱਗੀ ਹੋਈ।
ਚਲੋ ਵੇਖਦੇ ਹਾਂ ਹੁਣ ਕਦੋਂ ਤੱਕ ਪਹੁੰਚਦੇ। ਹਾਂਜੀ ਗਾਇਸ, ਹੁਣ ਪਹੁੰਚੇ ਅਸੀਂ ਗਾਂਗਰੀਆ। ਆਹ ਹੈਲੀਪੈਡ ਇਹ ਬਣਾਏ, ਟੂਰਿਸਟ ਰੈਸਟ ਹਾਊਸ ਬਣਾਏ ਨੇ। ਦੇਖੋ ਹੁਣ ਜੀ ਕਿੱਥੇ ਕਮਰਾ ਮਿਲਦਾ ਸਾਨੂੰ, ਮਿਲਦਾ ਵੀ ਕਿ ਕਿੱਥੇ ਪੈਣਾ, ਹਾਲ 'ਚ ਕਿੱਥੇ ਪੈਣਾ, ਕੋਈ ਪਤਾ ਨਹੀਂ ਹਜੇ ਤੱਕ। ਇਹ ਹੁਣ ਜਾ ਕੇ ਦੇਖਦੇ ਹਾਂ, ਕਿਉਂਕਿ ਲੇਟ ਹੋ ਗਏ। ਹਾਂ, ਲੇਟ ਹੋ ਗਏ ਬਹੁਤ ਅਸੀਂ। ਗਾਂਗਰੀਆ ਐਂਟਰ ਹੋ ਗਏ ਹੁਣ ਅਸੀਂ। ਹੁਣ ਕਮਰਾ ਮਿਲ ਜੇ। ਅਸੀਂ ਲੱਭਣ ਡਏ ਆ ਗੌਰਵ ਚੌਹਾਨ ਨੂੰ, ਜਿਹੜੇ ਉੱਤਰਾਖੰਡ ਵਾਲੇ ਜਿਹੜੇ ਬਣਾਉਂਦੇ ਵੀਡੀਓ, ਉਹ ਨਹੀਂ ਮਿਲੇ ਸਾਨੂੰ ਹਜੇ ਤੱਕ। ਗਾਇਸ, ਸੁਖਵੀਰ ਪੈਦਲ ਆਇਆ ਸੀ ਥੱਲੋਂ ਲੈ ਕੇ ਉਹਦੇ ਤੱਕ, ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ। ਥੱਕ ਗਿਆ ਸੀ ਵਿਚਾਰਾ। ਮੈਂ ਕਿਹਾ ਮਾਲਿਸ਼ ਕਰਾ ਦਈਏ, ਸਵੇਰੇ ਫੇਰ ਤੁਰਾਉਣਾ ਇਹਨੂੰ, ਹਨਾ? ਤੁਰ ਕੇ ਆਉਣਾ ਨਾ? ਹਾਂ, ਮੁੰਡਾ ਸ਼ੇਰ ਪੁੱਤ ਏ, ਤੁਰ ਕੇ ਆਏਗਾ ਸਵੇਰੇ ਫਿਰ। ਅਸੀਂ ਕਰਾ ਲਈ ਆਪਣੀ। ਮੇਰੀ ਹੁਣ ਗਿੱਚੀ ਜਿਹੀ ਦੁਖਣ ਦੀ।